ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਬਿੱਟਾ, ਚੇਅਰਮੈਨ ਸੁਰਿੰਦਰ ਟੋਨਾ ਅਤੇ ਸਰਪ੍ਰਸਤ ਬਾਊ ਕੇਵਲ ਕੁਮਾਰ ਦੀ ਅਗਵਾਈ ਹੇਠ ਨਗਰ ਨਿਗਮ ਦੇ ਨਵੇਂ ਕਮਿਸ਼ਨਰ ਗੁਲਪ੍ਰੀਤ ਸਿੰਘ ਨੂੰ ਸਨਮਾਨਿਤ ਕਰਦਿਆਂ ਉਹਨਾਂ ਨੂੰ ਜੀ ਆਇਆਂ ਆਖਿਆ ਅਤੇ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਸਕੱਤਰ ਸੁਰਿੰਦਰ ਹੈਪੀ, ਗੁਰਿੰਦਰ ਐਮਸੀਏ, ਸੁਖਦੇਵ ਪਹਿਲਵਾਨ, ਪ੍ਰਗਟ ਸਿੰਘ, ਬਲਵਿੰਦਰ ਸਿੰਘ, ਰਾਜਕੁਮਾਰ, ਰਾਹੁਲ ਕੁਮਾਰ, ਵਿਜੇ ਕੁਮਾਰ, ਅਮਿਤ ਕੁਮਾਰ ਵੀ ਮੌਜੂਦ ਸਨ।
ਹਾਂਜੀ, ਅੱਜ ਨਵੇਂ ਕਮਿਸ਼ਨਰ ਸਾਹਿਬ ਆਏ ਨੇ। ਜਿਹੜਾ ਮੁਲਾਜ਼ਮਾਂ ਦਾ ਹੱਕ ਹੁੰਦਾ, ਯੂਨੀਅਨ ਦਾ ਹੱਕ ਹੁੰਦਾ ਵੀ ਆਂਦੇ ਆਪਣੇ ਬੌਸ ਦਾ ਸਵਾਗਤ ਕਰਨਾ, ਉਹਨਾਂ ਦਾ welcome ਕੀਤਾ। ਇਸੇ ਕਰਕੇ ਵੀ ਜਿਹੜਾ ਵੀ ਕਮਿਸ਼ਨਰ ਆਇਆ, ਉਹਦਾ ਹਰ ਤਰ੍ਹਾਂ ਦਾ ਯੂਨੀਅਨ ਸਵਾਗਤ ਕਰਦੀ ਆ ਅਤੇ ਉਹਨਾਂ ਕੋਲ ਉਮੀਦਾਂ ਵੀ ਰੱਖਦੀ ਆ ਵੀ ਇਹ ਸਾਡੇ ਮੁਲਾਜ਼ਮਾਂ ਦੇ ਖਰੇ ਉਤਰਨਗੇ। ਇਹਨਾਂ ਦੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਅੱਜ ਨਵੇਂ ਕਮਿਸ਼ਨਰ ਸਾਹਿਬ ਆਏ ਨੇ। ਸਾਡੀ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਵੱਲੋਂ ਪ੍ਰਧਾਨ ਬਿੱਟਾ ਜੀ ਤੇ ਉਹਨਾਂ ਦੀ ਸਾਰੀ ਟੀਮ ਨੇ ਉਹਨਾਂ ਦਾ ਮਾਨ ਸਨਮਾਨ ਕੀਤਾ, ਜਿਸ 'ਚ ਮਿੱਠਾ ਮੂੰਹ ਕਰਾਇਆ ਤੇ ਉਹ ਸਰੋਪਾ ਵੀ ਪਾਇਆ ਗਿਆ। ਅਸੀਂ ਆਸ ਰੱਖਦੇ ਹਾਂ ਵੀ ਅਗਾਂਹ 2-4 ਦਿਨ ਤੋਂ ਬਾਅਦ ਫਿਰ ਜੋ ਮੁਲਾਜ਼ਮਾਂ ਦੀਆਂ ਗਤੀਵਿਧੀਆਂ ਜਾਂ ਕੋਈ ਕੰਮ ਰੁਕੇ ਨੇ, ਉਹ ਦੱਸਾਂਗੇ, ਤਾਂ ਕਿ ਆਉਣ ਵਾਲਾ ਸ਼ਹਿਰ ਸਿਫਤੀ ਦਾ ਜਿਹੜਾ ਘਰ ਆ, ਉਹ ਸੁਚਾਰੂ ਢੰਗ ਨਾਲ ਚਲਾਇਆ ਜਾਵੇ।